ਸਤਿ ਸ਼੍ਰੀ ਅਕਾਲ ਜੀ। ਦਿਨ ਆ ਜੀ ਅੱਜ ਐਤਵਾਰ ਦਾ, ਟਾਈਮ ਹੋ ਗਿਆ ਜੀ ਸ਼ਾਮ ਦੇ ਵੱਜ ਚੁੱਕੇ ਆ ਛੇ, ਸਵਾ ਛੇ ਦਾ, ਤੇ ਬਾਹਰ ਹੋ ਰਹੀ ਆ ਖੂਬ ਬਾਰਿਸ਼। ਬਾਰਿਸ਼ ਹੋਈ ਆ ਆਪਣੇ ਅੱਜ ਦੋ ਢਾਈ ਵਜੇ ਤੋਂ ਸ਼ੁਰੂ, ਮਤਲਬ ਕਿ ਲਗਾਤਾਰ ਪੈ ਰਹੀ ਆ, ਹਲੇ ਰੁਕੀ ਨਹੀਂ ਹੈਗੀ, ਬਹੁਤ ਤੇਜ਼। ਤੇ ਹੁਣ ਆਪਾਂ ਨੂੰ ਆਰਡਰ ਲੱਗ ਗਿਆ ਜੀ ਗੁਲਗੁਲਿਆਂ ਦਾ, ਕਹਿੰਦੇ ਗੁਲਗੁਲੇ ਬਣਾ ਲਓ। ਤੇ ਸਵੇਰੇ ਬਣਾਏ ਸੀ ਆਲੂ ਦੇ ਪਰਾਂਠੇ, ਮੈਂ ਤਾਂ ਨਾ ਨੁੱਕਰ ਕਰ ਰਹੀ ਸੀ, ਪਰ ਫਿਰ ਵੀ ਕਹਿੰਦੇ ਹੁੰਦੇ ਆ ਹੁਕਮ ਲੱਗ ਗਿਆ, ਕਹਿੰਦੇ ਨਹੀਂ ਗੁਲਗੁਲੇ ਬਣਾਓ, ਬਾਰਿਸ਼ ਪੈ ਰਹੀ ਆ ਬਹੁਤ ਜ਼ਿਆਦਾ। ਤੇ ਇੱਕ ਸਾਈਡ ਧਰ ਦਿੱਤੀ ਦਾਲ, ਮੂੰਗੀ ਮਸਰੀ ਦੀ ਦਾਲ ਧਰੀ ਆ। ਮੂੰਗੀ ਮਸਰੀ ਦੀ ਦਾਲ ਨਾਲ ਬਣਾਵਾਂਗੇ ਆਪਾਂ ਅੱਜ ਚੌਲ, ਤੇ ਨਾਲ ਬਣਾਉਂਦੇ ਹਾਂ ਹੁਣ ਬੱਚਿਆਂ ਵਾਸਤੇ ਗੁਲਗੁਲੇ। ਤੇ ਕਰਦੇ ਹਾਂ ਸ਼ੁਰੂ ਆਪਾਂ ਆਪਣੇ ਰੂਟੀਨ ਦੇ ਕੰਮ ਕਿਚਨ ਦੇ। ਬਰਤਨ ਵਗੈਰਾ ਸਾਰਾ ਕਿਚਨ ਕਲੀਨ ਕਰਤੀ ਆ, ਸਾਰੇ ਕਲੀਨ ਕਰਕੇ ਰੱਖ ਦਿੱਤਾ ਆ, ਤੇ ਕਿਚਨ ਸਾਰਾ ਕਲੀਨ ਕਰ ਦਿੱਤਾ। ਹੁਣ ਸ਼ੁਰੂ ਹੁੰਦੇ ਆਪਾਂ ਗੁਲਗੁਲਿਆਂ ਨੂੰ। ਦਾਲ ਵੀ ਤਕਰੀਬਨ ਆਪਣੀ ਬਣ ਚੁੱਕੀ ਆ ਤੇ ਤੜਕਾ ਲਗਾਉਣ ਵਾਲਾ ਰਹਿ ਗਿਆ ਆ। ਤੇ ਹੁਣ ਮੈਂ ਗੁਲਗੁਲਿਆਂ ਦਾ ਪਾਣੀ ਰੱਖ ਦੇਵਾਂ ਪਹਿਲਾਂ ਗੁੜ ਪਾ ਕੇ। ਲੋ ਜੀ, ਇੱਧਰ ਕਰਤਾ ਆਪਾਂ ਗੈਸ ਔਨ ਤੇ ਪਾਣੀ ਰੱਖ ਦਿੱਤਾ ਗੁਲਗੁਲਿਆਂ ਜੋਗਾ। ਤੇ ਇਹਦੇ ਵਿੱਚ ਹੀ ਪਾਣੀ ਵਿੱਚ ਪਾ ਦਾਂਗੇ ਆਪਾਂ ਗੁੜ। ਗੁੜ ਤੇ ਚੀਨੀ ਪਾਵਾਂਗੇ ਦੋਨੋਂ ਚੀਜ਼ਾਂ ਆਪਾਂ। ਨਾਲ ਪਾਵਾਂਗੇ ਅੱਧੀ ਆਪਾਂ ਚੀਨੀ, ਕਿਉਂਕਿ ਗੁੜ ਨਾਲ ਫਿਰ ਮਿਠਾਸ ਨਹੀਂ ਉਨੀ ਹੁੰਦੀ ਹੈਗੀ। ਲਓ ਜੀ, ਜਾਨੂੰ ਹੁਣ ਮੇਰਾ ਇਹ ਉਬਲੂਗਾ, ਜਾਨੂੰ ਮੈਂ ਲਾ ਲੂੰਗੀ ਦਾਲ ਨੂੰ ਤੜਕਾ ਵੀ। ਆਪਣੇ ਜਿਹੜੇ ਸਾਰੇ ਕੰਮ ਜਿਹੜੇ ਨਾਲ ਦੀ ਨਾਲ ਹੋ ਜਾਣਗੇ। ਲਓ ਜੀ, ਇੱਕ ਸਾਈਡ ਆਪਣਾ ਗੁੜ ਵਾਲਾ ਪਾਣੀ ਹੋ ਰਿਹਾ ਆ ਤੇ ਦਾਲ ਵੀ ਆਪਣੀ ਸੀਟੀ ਲੱਗ ਚੁੱਕੀ ਆ, ਉਹਨੂੰ ਮੈਂ ਬੰਦ ਕਰਤਾ। ਤੇ ਦੂਜੀ ਸਾਈਡ ਆਪਾਂ ਕਰ ਲਈਏ ਤੜਕੇ ਦੀ ਤਿਆਰੀ ਤੇ ਦਾਲ ਨੂੰ ਤੜਕਾ ਲਾ ਲਈਏ। ਸਮਾਨ ਆਪਾਂ ਸਾਰਾ ਕੱਟ ਸਵਾਰ ਕੇ ਰੱਖ ਲਿੱਤਾ ਆ ਤੇ ਹੁਣ ਲਾਉਂਦੇ ਹਾਂ ਜੀ ਆਪਾਂ ਤੜਕਾ ਦਾਲ ਨੂੰ। ਨਾਲ ਦੀ ਨਾਲ ਜਿਹੜੇ ਕੰਮ ਆ ਸਾਰੇ ਹੋ ਜਾਣਗੇ ਫਿਰ, ਨਹੀਂ ਤਾਂ ਫਿਰ ਬਹੁਤ ਔਖਾ ਹੋ ਜਾਂਦਾ ਆ। ਨਾਲ ਹੀ ਹੁਣ ਮੈਂ ਇੱਕ ਸਾਈਡ ਜਿਹੜੇ ਰਾਈਸ ਵੀ ਬਣਾ ਕੇ ਰੱਖ ਦੂੰਗੀ, ਫਿਰ ਇਕੱਲਾ ਗੁਲਗੁਲਿਆਂ ਦਾ ਕੰਮ ਰਹਿ ਜਾਊਗਾ। ਤੇਲ ਆਪਣਾ ਗਰਮ ਹੋ ਰਿਹਾ ਆ।
ਇੱਥੇ ਆਪਣਾ ਤੇਲ ਜਿਹੜਾ ਗਰਮ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ ਜੀ ਜੀਰਾ ਐਡ, ਤੇ ਉੱਧਰ ਆਪਣਾ ਪਾਣੀ ਵੀ ਜਿਹੜਾ ਰਿੱਝ ਕੇ ਤਿਆਰ ਹੋ ਗਿਆ ਆ ਗੁਲਗੁਲਿਆਂ ਦਾ। ਥੋੜ੍ਹੀ ਦੇਰ ਉਹਨੂੰ ਵੀ ਲਾ ਕੇ ਰੱਖ ਦੂੰਗੀ, ਉਹ ਥੋੜ੍ਹਾ ਠੰਡਾ ਹੋ ਲੂਗਾ ਤੇ ਜਾਨੂੰ ਜਿਹੜਾ ਆ ਮੈਂ ਦਾਲ ਨੂੰ ਫਟਾਫਟ ਤੜਕਾ ਲਗਾ ਲੂੰਗੀ, ਕਿਉਂਕਿ ਫਿਰ ਮੈਨੂੰ ਇਹ ਆ ਵੀ ਕਿਉਂਕਿ ਇਕੱਲੇ ਗੁਲਗੁਲਿਆਂ ਨਾਲ ਨਹੀਂ ਨਾ ਸਰਨਾ ਹੈਗਾ, ਰੋਟੀ ਵੀ ਨਾਲ ਚਾਹੀਦੀ ਆ, ਨਮਕੀਨ ਚੀਜ਼ ਵੀ ਖਾਣ ਨੂੰ, ਮਿੱਠਾ ਖਾ ਕੇ ਨੀਂਦ ਨਹੀਂ ਆਉਂਦੀ ਹੈਗੀ। ਅਤੇ ਫਿਰ ਇੱਧਰ ਫਟਾਫਟ ਸਮਾਨ ਜਿਹੜਾ ਮੈਂ ਕੱਟ ਕੇ ਤਿਆਰ ਕਰਕੇ ਪਹਿਲਾਂ ਹੀ ਰੱਖਿਆ ਹੋਇਆ ਸੀਗਾ, ਲਸਣ, ਪਿਆਜ਼, ਅਦਰਕ ਸਾਰਾ ਕੁਛ ਰੈਡੀ ਪਿਆ ਸੀਗਾ, ਬਸ ਆਪਾਂ ਜਿਹੜਾ ਤੜਕਾ ਹੀ ਲਗਾਉਣਾ ਸੀਗਾ ਅਤੇ ਉਹ ਫਿਰ ਮੈਂ ਸ਼ੁਰੂ ਕਰਤਾ ਸੀ। ਅਤੇ ਨਾਲੇ ਜੀਰਾ ਖਤਮ ਸੀਗਾ, ਪਹਿਲਾਂ ਮੈਂ ਜੀਰਾ ਮਤਲਬ ਕਿ ਡੱਬੇ ਵਿੱਚ ਪਾਇਆ, ਜੀਰਾ ਲਿਆਂਦਾ ਪਿਆ ਸੀਗਾ, ਪਹਿਲਾਂ ਉਹ ਡੱਬੇ ਵਿੱਚ ਪਾਇਆ ਅਤੇ ਫਿਰ ਆਪਾਂ ਐਡ ਕਰਕੇ ਨਾਲ ਹੀ ਸ਼ੁਰੂ ਕਰ ਦਿੱਤਾ ਸੀ ਜੀ ਤੜਕਾ ਲਗਾਉਣਾ। ਅਤੇ ਫਟਾਫਟ ਚਲਾਵਾਂਗੇ ਹੱਥ, ਕਿਉਂਕਿ ਦਿਨ ਜਿਹੜਾ ਆ ਬਾਰਿਸ਼ ਕਰਕੇ ਛਿਪਦੇ ਨਾ ਦੇਰ ਨਹੀਂ ਲੱਗਦੀ ਹੈਗੀ, ਅਤੇ ਦਿਨ ਜਿਹੜਾ ਆ ਬਸ ਹੁਣ ਢਲਿਆ ਹੀ ਹੋਇਆ ਆ, ਛੇ ਕੁ ਵਜੇ ਦਾ ਟਾਈਮ ਆ ਅਤੇ ਬਾਹਰ ਇੱਦਾਂ ਲੱਗਦਾ ਪਤਾ ਨਹੀਂ ਕਿੰਨਾ ਕੁ ਹਨੇਰਾ ਹੋਇਆ ਹੋਇਆ ਆ ਬਾਰਿਸ਼ ਦੇ ਨਾਲ, ਹੈ ਨਾ, ਕਿਉਂਕਿ ਬਾਰਿਸ਼ ਵੀ ਨੋਨ ਸਟੋਪ ਪੈ ਰਹੀ ਹੈ ਲਗਾਤਾਰ ਸਵੇਰ ਦੀ। ਸੰਡੇ ਦਾ ਦਿਨ ਹੈ, ਐਤਵਾਰ ਦਾ, ਅਤੇ ਪੂਰਾ ਦਿਨ ਹੋ ਗਿਆ ਬਾਰਿਸ਼ ਪੈਂਦੀ ਨੂੰ ਅੱਜ। ਸਵੇਰ ਤੋਂ ਸਮਝ ਲਓ ਤੜਕੇ ਉੱਠਦੇ ਹੀ ਬਾਰਿਸ਼ ਪੈਂਦੀ ਪਈ ਸੀਗੀ ਅਤੇ ਪੂਰਾ ਦਿਨ, ਸ਼ਾਮ ਦੇ ਛੇ ਵੱਜ ਗਏ ਆ ਵੀ ਇੱਕ ਮਿੰਟ ਵੀ ਜਿਹੜੀ ਬਾਰਿਸ਼ ਨਹੀਂ ਰੁਕੀ ਹੈਗੀ। ਅਤੇ ਇੱਧਰ ਆਪਣਾ ਤੜਕਾ ਵੀ ਰੈਡੀ ਆ ਅਤੇ ਆਪਾਂ ਉਹ ਕਰ ਦਾਂਗੇ ਹੁਣ ਦਾਲ ਵਿੱਚ ਐਡ। ਅਤੇ ਦੂਜੀ ਸਾਈਡ ਰੱਖ ਲਿੱਤੀ ਹੈ ਮੈਂ ਕੜਾਹੀ, ਉਹਦੇ ਵਿੱਚ ਲਾ ਦਾਂਗੇ ਆਪਾਂ ਚੌਲਾਂ ਨੂੰ ਤੜਕਾ। ਚੌਲਾਂ ਨੂੰ ਤੜਕਾ ਲਗਾ ਕੇ ਫਿਰ ਜਿਹੜਾ ਆ ਮੈਂ ਗੁਲਗੁਲਿਆਂ ਦਾ ਆਟਾ ਜਿਹੜਾ ਆ ਉਹ ਬਣਾ ਕੇ ਰੱਖੂੰਗੀ ਘੋਲ ਕੇ, ਕਿਉਂਕਿ ਪਾਣੀ ਵੀ ਜ਼ਿਆਦਾ ਜਿਹੜਾ ਉਬਲਦਾ ਉਬਲਦਾ ਸੀਗਾ, ਉਹ ਪਾਣੀ ਉਨਾ ਕੁ ਗਰਮ ਰੱਖੂੰਗੀ ਜਿੰਨਾ ਕੁ ਹੱਥਾਂ ਨੂੰ ਸਹਿਣ ਹੋ ਜਾਵੇ। ਅਤੇ ਇੱਧਰ ਦਾਲ ਨੂੰ ਤੜਕਾ ਆਪਣਾ ਲੱਗ ਗਿਆ, ਦਾਲ ਆਪਣੀ ਰੈਡੀ ਆ। ਅਤੇ ਦੂਜੀ ਸਾਈਡ ਆਪਣੇ ਚੌਲਾਂ ਨੂੰ ਤੜਕਾ ਲਾਉਣਾ ਸ਼ੁਰੂ ਕਰ ਦਿੱਤਾ ਆ। ਕੜਾਹੀ ਦੇ ਵਿੱਚ ਜਿਹੜਾ ਆ ਤੇਲ ਉਹ ਗਰਮ ਹੋ ਗਿਆ ਆ, ਉਹਦੇ ਵਿੱਚ ਐਡ ਕਰਤਾ ਆਪਾਂ ਜੀਰਾ, ਨਾਲ ਹੀ ਐਡ ਕਰ ਦਾਂਗੇ ਆਪਾਂ ਰਾਈਸ ਜਿਹੜੇ ਧੋ ਕੇ ਰੱਖੇ ਹੋਏ ਸੀਗੇ, ਅਤੇ ਨਾਲ ਹੀ ਐਡ ਕਰ ਦਾਂਗੇ ਆਪਾਂ ਪਾਣੀ। ਬਸ ਥੋੜ੍ਹਾ ਜਿਹਾ ਸੇਕ ਲਗਵਾ ਕੇ ਫਿਰ ਆਪਾਂ ਐਡ ਕਰਤਾ ਇਹਦੇ ਵਿੱਚ ਪਾਣੀ ਅਤੇ ਇਹਨੂੰ ਫਿਰ ਆਪਾਂ ਜਿਹੜਾ ਆ ਤੜਕਾ ਲਗਾ ਕੇ ਢੱਕ ਦਾਂਗੇ। ਜਾਨੂੰ ਮੈਂ ਆਟਾ ਘੋਲੂੰਗੀ ਗੁਲਗੁਲਿਆਂ ਦਾ, ਜਾਨੂੰ ਜਿਹੜੇ ਆ ਮੇਰੇ ਰਾਈਸ ਵੀ ਬਣ ਜਾਣਗੇ। ਇਸ ਟਾਈਮ ਨਾ ਬਹੁਤ ਜਲਦੀ ਜਲਦੀ ਹੱਥ ਚਲਾਉਣਾ ਪੈ ਰਿਹਾ ਸੀ, ਕਿਉਂਕਿ ਦਿਨ ਛਿਪਿਆ ਹੋਇਆ ਸੀਗਾ ਅਤੇ ਬਾਰਿਸ਼ ਕਰਕੇ ਵੀ ਨਾ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਦਿਨ ਲੱਗ ਰਿਹਾ ਸੀਗਾ, ਕਿਉਂਕਿ ਸਵੇਰ ਦੀ ਬਾਰਿਸ਼, ਮੌਸਮ ਠੰਡਾ ਅੱਜ, ਮੌਸਮ ਬਹੁਤ ਵਧੀਆ, ਕਿਚਨ ਦੇ ਵਿੱਚ ਗਰਮੀ ਨਹੀਂ ਲੱਗ ਰਹੀ ਬਿਲਕੁਲ ਵੀ। ਚਲੋ ਜੀ, ਇੱਧਰ ਲੈ ਲਿੱਤਾ ਹੈ ਜੀ ਆਪਾਂ ਹੁਣ ਆਟਾ, ਉਹਦੇ ਵਿੱਚ ਐਡ ਕਰ ਲਿੱਤੀ ਹੈ ਆਪਾਂ ਸੌਂਫ ਅਤੇ ਸੌਂਫ ਤੋਂ ਬਿਨਾਂ ਜਿਹੜੇ ਆ ਗੁਲਗੁਲੇ ਮੈਨੂੰ ਨਹੀਂ ਪਸੰਦ। ਮਿੱਠੀ ਚੀਜ਼ ਦੇ ਵਿੱਚ ਸੌਂਫ ਦਾ ਟੇਸਟ ਨਾ ਹੋਵੇ, ਉਹ ਚੀਜ਼ ਨਾ ਫਿਰ ਥੋੜ੍ਹੀ ਜਿਹੀ ਅਧੂਰੀ ਅਧੂਰੀ ਲੱਗਦੀ ਹੈ। ਅਤੇ ਇੱਧਰ ਆਪਾਂ ਜਿਹੜਾ ਆ ਸੌਂਫ ਐਡ ਕਰਕੇ, ਮਿਕਸ ਕਰਕੇ, ਜਿਹੜਾ ਪਾਣੀ ਪਾ ਕੇ ਆਟਾ ਘੋਲਾਂਗੇ। ਪਹਿਲਾਂ ਮੈਂ ਹੱਥ ਨਾਲ ਕੋਸ਼ਿਸ਼ ਕਰਨ ਲੱਗੀ ਸੀ ਅਤੇ ਪਾਣੀ ਥੋੜ੍ਹਾ ਗਰਮ ਸੀਗਾ, ਫਿਰ ਮੈਂ ਕਿਹਾ ਨਹੀਂ, ਪਹਿਲਾਂ ਮੈਂ ਨਾ ਚਮਚੇ ਨਾਲ ਵੱਡਾ ਲੈ ਲਿੱਤਾ, ਉਹਦੇ ਨਾਲ ਆਟਾ ਘੋਲ ਲੈਂਦੀ ਹਾਂ ਅਤੇ ਉਸ ਤੋਂ ਬਾਅਦ ਜੇ ਗੱਠਾਂ ਵਗੈਰਾ ਹੋਣਗੀਆਂ, ਉਹ ਫਿਰ ਜਾਨੂੰ ਫਿਰ ਭਾਫ ਜਿਹੀ ਨਿਕਲ ਜੂਗੀ, ਫਿਰ ਠੰਡਾ ਜਿਹਾ ਵੀ ਹੋ ਜਾਊਗਾ, ਫਿਰ ਮੈਂ ਹੱਥਾਂ ਨਾਲ ਜਿਹੜਾ ਆ ਮਲ ਲੂੰਗੀ ਆਟਾ। ਅਤੇ ਗੁਲਗੁਲੇ ਬਣਾ ਰਹੇ ਹਾਂ ਜੀ ਆਪਾਂ ਗੁੜ ਅਤੇ ਚੀਨੀ ਦੇ। ਇਹਦੇ ਵਿੱਚ ਕੋਈ ਵੀ ਆਪਾਂ ਐਕਸਟਰਾ ਬੇਕਿੰਗ ਸੋਡਾ ਜਾਂ ਬੇਕਿੰਗ ਪਾਊਡਰ ਵਗੈਰਾ ਕੁਛ ਯੂਜ਼ ਨਹੀਂ ਕੀਤਾ। ਸਿੰਪਲ ਆਪਾਂ ਸਿਰਫ ਗੁੜ ਅਤੇ ਚੀਨੀ ਵਾਲਾ ਪਾਣੀ ਲੈ ਕੇ ਆਟਾ ਜਿਹੜਾ ਘੋਲ ਲਿੱਤਾ ਹੈ। ਇਹਨੂੰ ਘੋਲ ਕੇ ਦਸ ਮਿੰਟ ਵਾਸਤੇ ਮੈਂ ਜਿਹੜਾ ਹੈ ਢੱਕ ਕੇ ਰੱਖ ਦੂੰਗੀ। ਅਤੇ ਪਾਣੀ ਆਪਾਂ ਗਰਮ ਗਰਮ ਯੂਜ਼ ਕਰਾਂਗੇ ਗੁਲਗੁਲਿਆਂ ਦੇ ਵਿੱਚ। ਜੇ ਠੰਡਾ ਪਾਣੀ ਪਾਉਂਦੇ ਹਾਂ ਤਾਂ ਉਹਦੇ ਨਾਲ ਗੁਲਗੁਲੇ ਜਿਹੜੇ ਹੁੰਦੇ ਆ ਉਹ ਚੀੜੇ ਹੋ ਜਾਂਦੇ ਆ ਅਤੇ ਸਖਤ ਹੋ ਜਾਂਦੇ, ਫਿਰ ਉਹ ਖਾਏ ਨਹੀਂ ਜਾਂਦੇ ਹੈਗੇ। ਅਤੇ ਹਮੇਸ਼ਾ ਆਪਾਂ ਨੂੰ ਗੁਲਗੁਲਿਆਂ ਦਾ ਪਾਣੀ ਨਾ ਗਰਮ ਜਿਹੜਾ ਰੱਖਣਾ ਚਾਹੀਦਾ, ਜਿੰਨਾ ਕੁ ਆਪਣੇ ਹੱਥਾਂ ਨੂੰ ਸਹਿਣ ਹੋ ਜਾਵੇ ਆਟਾ ਘੋਲਣ ਵੇਲੇ। ਅਤੇ ਜ਼ਿਆਦਾ ਤਕਰੀਬਨ ਤਾਂ ਆਪਾਂ ਨੂੰ ਜਿਹੜਾ ਇਹ ਆਟਾ ਪਹਿਲਾਂ ਕੜਛੀ ਵਗੈਰਾ ਨਾਲ ਘੋਲ ਕੇ ਫਿਰ ਹੱਥਾਂ ਨਾਲ ਜਿਹੜਾ ਆਪਾਂ ਮਿਕਸ ਕਰ ਲੈਣਾ ਚਾਹੀਦਾ ਆ। ਅਤੇ ਲਓ ਜੀ, ਆਟਾ ਆਪਣਾ ਬਿਲਕੁਲ ਰੈਡੀ ਆ। ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਹਾਂ ਅਤੇ ਜਾਨੂੰ ਦੂਜੇ ਪਾਸੇ ਆਪਾਂ ਦੇਖਦੇ ਹਾਂ ਆਪਣੇ ਰਾਈਸ। ਰਾਈਸ ਵੀ ਮੈਂ ਥੋੜ੍ਹੇ ਜਿਹੇ ਨਰਮ ਉਤਾਰ ਦੂੰਗੀ, ਢੱਕ ਸਵਾਰ ਕੇ ਰੱਖ ਦਾਂਗੇ ਅਤੇ ਜਾਨੂੰ ਖਾਣੇ ਜਾਨੂੰ ਉਹ ਬਿਲਕੁਲ ਫੁੱਲ ਜਾਣਗੇ, ਪੱਕ ਜਾਣਗੇ। ਮੈਂ ਇੱਦਾਂ ਹੀ ਕਰਦੀ ਹਾਂ, ਰਾਈਸ ਨੂੰ ਉਬਾਲਾ ਦੇ ਕੇ ਰੱਖ ਦਿੰਦੀ ਹੁੰਦੀ ਹਾਂ, ਫਿਰ ਉਹਨੂੰ ਢੱਕ ਦਈਦੇ ਆ, ਉਹ ਪੱਕ ਜਾਂਦੇ ਐਨ ਵਧੀਆ। ਇੱਧਰ ਜਾਨੂੰ ਹੁਣ ਮੈਂ ਜਿਹੜੇ ਆ ਕਿਚਨ ਦੇ ਬਰਤਨ ਵਗੈਰਾ ਕਲੀਨ ਕਰ ਲੈਂਦੀ ਹਾਂ ਅਤੇ ਜਿਹੜਾ ਆਪਣੀ ਕਿਚਨ ਵੀ ਨਾਲ ਦੀ ਨਾਲ ਕਲੀਨ ਹੁੰਦੀ ਰਹੇ। ਅਤੇ ਕਾਫੀ ਬਰਤਨ ਜਮ੍ਹਾਂ ਹੋ ਗਏ ਨਾ ਹੁਣ, ਤੜਕਾ ਵਗੈਰਾ ਲਗਾਇਆ ਆ, ਰਾਈਸ ਵਗੈਰਾ ਹੈ ਨਾ, ਅਤੇ ਉਹ ਹੁਣ ਆਪਾਂ ਕਲੀਨ ਕਰ ਲਈਏ। ਲੋ ਜੀ, ਬਰਤਨ ਵਗੈਰਾ ਆਪਾਂ ਕਲੀਨ ਕਰਤੇ ਸਾਰੇ ਤੇ ਇੱਧਰ ਧਰ ਦਿੱਤੀ ਆਪਾਂ ਕੜਾਈ, ਵਿੱਚ ਪਾ ਲਿਆ ਤੇਲ ਤੇ ਹੁਣ ਲੱਗਦੇ ਆਪਾਂ ਗੁਲਗੁਲੇ ਕੱਢਣ। ਬਾਹਰ ਚੱਲ ਰਹੀ ਹੈ ਬਾਬਾ ਜੀ ਦੀ ਬਾਣੀ ਤੇ ਮੀਂਹ ਕਰਕੇ ਹਨੇਰਾ ਵੀ ਹੋ ਚੁੱਕਾ ਆ। ਤੇ ਚਲੋ, ਤੇਲ ਆਪਣਾ ਤਕਰੀਬਨ ਗਰਮ ਆ, ਸ਼ੁਰੂ ਹੁੰਨੇ ਆ ਹੁਣ ਆਪਾਂ। ਲੋ ਜੀ, ਆਟਾ ਵੀ ਆਪਣਾ ਐਨ ਵਧੀਆ ਘੁਲਿਆ ਘੁਲਿਆ ਹੋ ਗਿਆ ਆ। ਤੇ ਇੱਕ ਭਾਂਡੇ 'ਚ ਲੈ ਲਿਆ ਆਪਾਂ ਪਾਣੀ, ਤੇਲ ਆਪਣਾ ਹੁਣ ਗਰਮ ਆ, ਸ਼ੁਰੂ ਹੁੰਨੇ ਆ ਹੁਣ ਆਪਾਂ ਗੁਲਗੁਲੇ ਕੱਢਣ ਨੂੰ। ਲੋ ਜੀ, ਤੇਲ ਆਪਣਾ ਹੁਣ ਗਰਮ ਆ, ਹੁਣ ਆਪਾਂ ਫਟਾਫਟ ਕੱਢਦੇ ਹਾਂ ਗੁਲਗੁਲੇ। ਪਾਣੀ ਦਾ ਹੱਥ ਲਗਾ ਲਗਾ ਕੇ ਆਪਾਂ ਜਿਹੜਾ ਆ ਗੁਲਗੁਲੇ, ਮਤਲਬ ਕਿ ਆਟਾ ਤੇਲ ਦੇ ਵਿੱਚ ਛੱਡਦੇ ਜਾਵਾਂਗੇ, ਕਿਉਂਕਿ ਇਹ ਹੁੰਦਾ ਜੇ ਆਪਾਂ ਪਾਣੀ ਦਾ ਹੱਥ ਨਹੀਂ ਲਗਾਉਂਦੇ ਨਾ, ਫਿਰ ਆਟਾ ਨਾਲ ਹੱਥਾਂ ਦੇ ਚਿਪਕੀ ਜਾਂਦਾ ਆ ਅਤੇ ਫਿਰ ਜਦੋਂ ਆਪਾਂ ਤੇਲ ਦੇ ਵਿੱਚ ਛੱਡਦੇ ਹਾਂ ਅਤੇ ਉਹ ਫਿਰ ਛੇ ਹੱਥਾਂ ਨਾਲ ਚਿਪਕਿਆ ਰਹਿ ਜਾਂਦਾ ਆ ਅਤੇ ਵਧੀਆ ਨਹੀਂ ਜਿਹੜਾ ਗੁਲਗੁਲਿਆਂ ਦੀ ਸ਼ੇਪ ਆਉਂਦੀ। ਜੇ ਆਪਾਂ ਇੱਦਾਂ ਪਾਣੀ ਦਾ ਹੱਥ ਲਗਾ ਲਗਾ ਕੇ ਗੁਲਗੁਲੇ ਕੜਾਹੀ ਦੇ ਵਿੱਚ ਮਤਲਬ ਕਿ ਆਟਾ ਛੱਡਦੇ ਤਾਂ ਗੁਲਗੁਲੇ ਬਿਲਕੁਲ ਹਲਵਾਈ ਦੀ ਤਰ੍ਹਾਂ ਗੋਲ ਗੋਲ ਬਣਦੇ ਆ। ਦੇਖਿਓ ਤੁਸੀਂ, ਬਹੁਤ ਵਧੀਆ ਜਿਹੜੇ ਆਪਣੇ ਅੱਜ ਗੁਲਗੁਲੇ ਬਣੇ ਆ।
ਤੇ ਨਾਲ ਦੀ ਨਾਲ ਹੁਣ ਫਟਾਫਟ ਆਪਾਂ ਕੱਢ ਲੈਂਦੇ ਆ, ਤੇ ਕਿਉਂਕਿ ਦਾਲ ਸਬਜ਼ੀ ਆਪਣੀ ਹੁਣ ਤਿਆਰ ਆ, ਨਾਲ ਚੌਲ ਤਿਆਰ ਆ, ਤੇ ਰੋਟੀ ਹੁਣ ਕੋਈ ਫੁਲਕੇ ਨਹੀਂ ਖਾਊਗਾ ਤੇ ਚਾਵਲ ਖਾਣਗੇ ਤੇ ਗੁਲਗੁਲੇ ਖਾ ਲੈਣਗੇ। ਤੇ ਕਿਚਨ ਵੀ ਆਪਾਂ ਨਾਲ ਦੀ ਨਾਲ ਬਰਤਨ ਵਗੈਰਾ ਸਾਰੇ ਨਾਲ ਦੀ ਨਾਲ ਕਲੀਨ ਕਰ ਦਿੱਤੇ ਆ। ਹਾਂਜੀ, ਜੇ ਤੁਸੀਂ ਹਲੇ ਨਵੇਂ ਆ ਚੈਨਲ ਤੇ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਜੇ ਤੁਸੀਂ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਵੀ ਕਰ ਦੇਣਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਵੀ ਕਰ ਦੇਣਾ। ਤੇ ਚਲੋ ਜੀ, ਇੱਧਰ ਆਪਾਂ ਹੁਣ ਗੁਲਗੁਲੇ ਜਿਹੜੇ ਆ ਕੱਢਦੇ ਹਾਂ ਹਿਲਾ ਹਿਲਾ ਕੇ, ਕਿਉਂਕਿ ਇਹ ਨਾ ਗੁਲਗੁਲਿਆਂ ਦਾ ਇਹ ਹੁੰਦਾ ਹੈ, ਜੇ ਆਪਾਂ ਇਹਨੂੰ ਬਾਰ-ਬਾਰ ਇੱਦਾਂ ਨਹੀਂ ਹਿਲਾਉਂਦੇ ਨਾ, ਫਿਰ ਇੱਕ ਸਾਈਡ ਦੀ ਜਿਹੜੇ ਆ ਇਹ ਜ਼ਿਆਦਾ ਪੱਕ ਜਾਂਦੇ, ਇੱਕ ਸਾਈਡ ਦੀ ਵਾਈਟ ਵਾਈਟ ਰਹਿ ਜਾਂਦੇ ਆ। ਤਾਂ ਕਰਕੇ ਗੁਲਗੁਲਿਆਂ ਨੂੰ ਹਮੇਸ਼ਾ ਆਪਾਂ ਨੂੰ ਹਿਲਾ ਹਿਲਾ ਕੇ ਜਿਹੜਾ ਆ ਉਹ ਕਰਨਾ ਪੈਂਦਾ, ਪਕਾਉਣਾ ਪੈਂਦਾ, ਕਿਉਂਕਿ ਇਹ ਗੋਲ ਸ਼ੇਪ 'ਚ ਹੁੰਦੇ ਆ, ਇੱਕ ਸਾਈਡ ਨਹੀਂ ਰਹਿੰਦੇ ਹੈਗੇ, ਟਰਨ ਵੀ ਨਹੀਂ ਹੁੰਦੇ ਹੈ ਨਾ, ਤੇ ਫਿਰ ਇੱਕ ਸਾਈਡ ਦੀ ਇਹ ਵਾਈਟ ਰਹਿ ਜਾਂਦੇ। ਉਹਦੇ ਕਰਕੇ ਫਿਰ ਇਹਨੂੰ ਇੱਦਾਂ ਹਿਲਾ ਹਿਲਾ ਕੇ ਜਿੰਨਾ ਆਪਾਂ ਪਕਾਵਾਂਗੇ, ਉਨੇ ਹੀ ਜਿਹੜੇ ਗੁਲਗੁਲੇ ਆ ਟੇਸਟੀ ਬਣੂਗੇ। ਤੇ ਜਿੰਨਾ ਆਪਾਂ ਇਹਨੂੰ ਨੋਰਮਲ ਆਂਚ 'ਤੇ ਬਣਾਵਾਂਗੇ, ਉਨੇ ਵਧੀਆ ਵਿੱਚ ਤਾਂ ਹੀ ਪੱਕ ਜਾਂਦੇ ਆ। ਜੇ ਆਪਾਂ ਬਿਲਕੁਲ ਤੇਜ਼ ਸੇਕ 'ਤੇ ਬਣਾਉਂਦੇ ਹਾਂ, ਉਹਦੇ ਨਾਲ ਵੀ ਥੋੜ੍ਹੇ ਜਿਹੇ ਜਿਹੜੇ ਇਹ ਨਾ ਫਿਰ ਵਿੱਚੋਂ ਆਟਾ ਕੱਚਾ ਰਹਿ ਜਾਂਦਾ ਆ। ਤਾਂ ਮੈਂ ਜਦੋਂ ਗੁਲਗੁਲੇ ਜਦੋਂ ਜਿੱਦਾਂ ਹੁਣ ਬੈਟਰ ਆ ਇਹਨੂੰ ਪਾਉਂਗੀ ਤਾਂ ਉਦੋਂ ਮੈਂ ਗੈਸ ਥੋੜ੍ਹਾ ਸਲੋ ਕਰ ਲੈਂਦੀ ਹੁੰਦੀ ਹਾਂ, ਮੁੜ ਕੇ ਜਿਹੜਾ ਆ ਫਿਰ ਤੇਜ਼ ਕਰ ਲਈਦਾ ਆ। ਤੇ ਇੱਧਰ ਦੇਖੋ, ਫਟਾਫਟ ਆਪਾਂ ਗੁਲਗੁਲੇ ਕੱਢ ਦਿੱਤੇ ਆ ਤੇ ਬੱਚਿਆਂ ਨੇ ਨਾਲ ਦੀ ਨਾਲ ਛਕਣੇ ਸ਼ੁਰੂ ਕਰ ਦਿੱਤੇ ਆ। ਤੇ ਵੈਸੇ ਵੀ ਇਹ ਚੀਜ਼ਾਂ ਜਿਹੜੀਆਂ ਨਾ ਗਰਮ ਗਰਮ ਜ਼ਿਆਦਾ ਟੇਸਟੀ ਲੱਗਦੀਆਂ ਆ। ਤੇ ਇੱਧਰ ਹੁਣ ਆਪਾਂ ਫਟਾਫਟ, ਮੈਨੂੰ ਵੀ ਕਾਹਲੀ ਆ ਹੁਣ, ਕਿਉਂਕਿ ਨਾ ਪੈਰਾਂ 'ਚ ਦਰਦ ਹੋਣ ਲੱਗ ਗਿਆ। ਕਾਫੀ ਦੇਰ ਤੋਂ ਕਿਚਨ ਦੇ ਵਿੱਚ ਮੈਂ ਖੜ੍ਹ ਕੇ ਸਾਰਾ ਕੰਮ ਕੀਤਾ, ਇੱਕ ਮਿੰਟ ਜਾ ਕੇ ਨਹੀਂ ਬੈਠੀ। ਮੈਨੂੰ ਇਹ ਸੀ ਕੰਮ ਨਿਬੜਿਆ ਹੋਊਗਾ ਫਿਰ ਜਾ ਕੇ ਬੈਠਣ ਦਾ ਵੀ ਇੱਕ ਅਲੱਗ ਹੀ ਮਜ਼ਾ ਹੁੰਦਾ ਹੈ ਨਾ, ਫਿਰ ਕੋਈ ਟੈਨਸ਼ਨ ਨਹੀਂ ਹੁੰਦੀ। ਫਿਰ ਮੈਨੂੰ ਇਹ ਹੁੰਦਾ ਨਾਲੇ ਜੇ ਮੇਰਾ ਕੰਮ ਨਿਬੜਿਆ ਹੋਵੇ ਤਾਂ ਮਤਲਬ ਰੋਟੀ ਵਗੈਰਾ ਬੱਚੇ ਪਾ ਕੇ ਦੇ ਦਿੰਦੇ ਫਿਰ ਸਾਰਿਆਂ ਨੂੰ, ਫਿਰ ਤਾਂ ਆਪਾਂ ਆਰਾਮ ਨਾਲ ਬੈਠ ਕੇ ਬਸ ਔਡਰ ਮਾਰ ਕੇ ਮੰਗਵਾਈ ਦੀ ਹੁੰਦੀ ਵੀ ਚਲੋ ਰੋਟੀ ਚੱਕ ਲਿਆਓ, ਪਾ ਲਿਓ, ਰੋਟੀ ਖਾ ਲਈਏ। ਤੇ ਇਹ ਵੀ ਬੱਚਿਆਂ ਦਾ ਸੁੱਖ ਹੋ ਜਾਂਦਾ ਹੈ ਨਾ ਜਦੋਂ ਬੱਚੇ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਆ। ਤੇ ਇੱਧਰ ਹੁਣ ਮੈਨੂੰ ਇਹ ਸੀਗਾ ਵੀ ਮੈਂ ਫਟਾਫਟ ਆਪਣਾ ਕੰਮ ਨਿਬੇੜ ਦੇਵਾਂ, ਬਾਕੀ ਕੰਮ ਫਿਰ ਬੱਚਿਆਂ ਦਾ ਰਹਿ ਜਾਊਗਾ, ਉਹ ਪਾ ਕੇ ਆਪੇ ਸਾਰਿਆਂ ਨੂੰ ਦੇ ਦੂਗੀ, ਕਿਉਂਕਿ ਉਹਨਾਂ ਨੇ ਤਾਂ ਹੁਣ ਨਾਲ ਦੀ ਨਾਲ ਗੁਲਗੁਲੇ ਖਾਣੇ ਸ਼ੁਰੂ ਕਰ ਦਿੱਤੇ ਸੀ। ਹੁਣ ਕਿਸੇ ਨੇ ਖਾਣੀ ਆ ਰੋਟੀ, ਕਿਸੇ ਨੇ ਨਹੀਂ ਖਾਣੀ ਹੈਗੀ। ਤੇ ਚਲੋ ਜੀ, ਬਣਾਉਂਦੇ ਆ ਫਿਰ ਫਟਾਫਟ ਆਪਾਂ ਗੁਲਗੁਲੇ।
ਚਲੋ ਜੀ, ਆਪਣਾ ਕੰਮ ਹੋ ਗਿਆ ਫਿਨਿਸ਼। ਹੁਣ ਨਾਲ ਦੀ ਨਾਲ ਜਿਹੜੇ ਆਪਾਂ ਇਹ ਵੀ ਬਰਤਨ ਕਲੀਨ ਕਰ ਦੂੰਗੀ ਤੇ ਗੁਲਗੁਲੇ ਆਪਣੇ ਸਾਰੇ ਰੈਡੀ ਹੋ ਗਏ। ਇਹ ਲਾਸਟ ਵਾਲਾ ਪੂਰਬ ਆਪਾਂ ਪਾਤਾ। ਜਦ ਮੈਂ ਬਰਤਨ ਵਗੈਰਾ ਕਲੀਨ ਕਰੂੰਗੀ, ਜਦ ਨੂੰ ਇਹ ਵੀ ਪੱਕ ਜਾਣਗੇ। ਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਜਿਹੜੀ ਹੈ ਮੈਂ ਝਰਨੀ ਇਹਦੇ ਵਿੱਚ ਫੇਰ ਦੂੰਗੀ। ਤੇ ਇੱਧਰ ਆਪਾਂ ਹੁਣ ਫਟਾਫਟ ਜਿਹੜੇ ਆਪਣੇ ਬਰਤਨ ਰਹਿ ਗਏ, ਇਹ ਵੀ ਕਲੀਨ ਕਰ ਦਈਏ। ਕਿਚਨ ਆਪਣੀ ਬਿਲਕੁਲ ਕਲੀਨ ਨਾਲ ਦੀ ਨਾਲ ਕਰ ਦਿੱਤੀ, ਕੋਈ ਵੀ ਆਪਾਂ ਜਿਹੜਾ ਆ ਖਲਾਰਾ ਨਾ ਪੈਣ ਨਹੀਂ ਦਿੱਤਾ, ਕਿਉਂਕਿ ਫਿਰ ਇਹ ਹੁੰਦਾ ਥੱਕ ਜੋ ਇੱਕ ਵਾਰੀ ਹੈ ਨਾ ਲਗਾਤਾਰ ਲੱਗ ਕੇ, ਫਿਰ ਥੱਕ ਕੇ ਜਿਹੜਾ ਆ ਕੰਮ ਕਰਨੇ ਨੂੰ ਕੋਈ ਜੀਅ ਨਹੀਂ ਕਰਦਾ। ਫਿਰ ਦੁਬਾਰਾ ਕਿਚਨ 'ਚ ਆ ਕੇ ਲੱਗੋ, ਫਿਰ ਬਹੁਤ ਮੁਸ਼ਕਿਲ ਜਿਹਾ ਲੱਗਦਾ। ਪਰ ਅੱਜ ਮੌਸਮ ਬਹੁਤ ਵਧੀਆ ਸੀ, ਠੰਡਾ ਅਤੇ ਬੜਾ ਵਧੀਆ ਜਿਹਾ ਮੌਸਮ ਦੇ ਵਿੱਚ ਮਤਲਬ ਇੰਨਾ ਫੀਲ ਨਹੀਂ ਹੋਇਆ ਕੰਮ ਕਰਨਾ। ਹਾਂ, ਪਰ ਪੈਰਾਂ 'ਚ ਦਰਦ ਹੋਣ ਲੱਗ ਗਿਆ ਸੀ ਖੜ੍ਹ ਕੇ ਨਾ ਕਾਫੀ ਦੇਰ ਕਿਚਨ ਦੇ ਵਿੱਚ, ਪੈਰਾਂ 'ਚ ਦਰਦ ਹੋਣ ਲੱਗ ਗਿਆ ਸੀ। ਲਓ ਜੀ, ਆਪਣੇ ਸਾਰੇ ਗੁਲਗੁਲੇ ਬਣ ਕੇ ਰੈਡੀ ਆ ਅਤੇ ਗੈਸ ਕਰ ਦਿੱਤਾ ਹੈ ਆਪਾਂ ਬੰਦ। ਅਤੇ ਲਓ ਜੀ, ਦੇਖੋ ਗਰਮ ਗਰਮ ਨਰਮਾ ਨਰਮ ਗੁਲਗੁਲੇ ਆਪਣੇ ਰੈਡੀ ਆ। ਆਜੋ ਤੁਸੀਂ ਵੀ ਖਾ ਲਓ।
ਲੋ ਜੀ, ਗੁਲਗੁਲੇ ਬਣ ਕੇ ਆਪਣੇ ਰੈਡੀ ਆ। ਹੁਣ ਹੋ ਗਏ ਆਪਾਂ ਫ੍ਰੀ, ਸਾਰਾ ਕੰਮ ਨਿਬੜ ਗਿਆ, ਬਸ ਰੋਟੀ ਖਾਣ ਦਾ ਕੰਮ ਰਹਿ ਗਿਆ। ਹੁਣ ਉਹ ਖਾਵਾਂਗੇ। ਗੁਲਗੁਲੇ ਬੱਚਿਆਂ ਨੇ ਨਾਲ ਦੀ ਨਾਲ ਚੱਕ ਦਿੱਤੇ। ਤੇ ਹੁਣ ਤੁਹਾਨੂੰ ਬਾਹਰੋਂ ਮੌਸਮ ਦਿਖਾਉਂਦੀ ਹਾਂ। ਇੱਕਦਮ ਹਨੇਰਾ ਹੋ ਗਿਆ ਆ ਤੇ ਬਾਰਿਸ਼ ਹੋ ਰਹੀ ਆ ਹਲੇ ਵੀ, ਬਾਰਿਸ਼ ਹਲੇ ਵੀ ਹੋ ਰਹੀ ਆ ਬਾਹਰ। ਏਕਮ ਸਾਈਕਲ ਚਲਾ ਰਿਹਾ ਹੈ ਵਿਹੜੇ 'ਚ। ਤੇ ਹਲੇ ਵੀ ਬਾਰਿਸ਼ ਹੋ ਰਹੀ ਹੈ, ਹਨੇਰਾ। ਮੈਂ ਲਾਈਟ ਬੰਦ ਕੀਤੀ ਹੈ, ਲਾਈਟ ਭੱਜੀ ਜਾਂਦੀ ਆ ਅੱਜ, ਮਤਲਬ ਕਿ ਲਾਈਟ ਟਿਕ ਨਹੀਂ ਰਹੀ, ਬਾਰਿਸ਼ ਕਰਕੇ ਲਾਈਟ ਆਈ ਜਾਂਦੀ ਹੈ, ਜਾਈ ਜਾਂਦੀ ਆ। ਤੇ ਚਲੋ ਜੀ, ਇੱਥੇ ਕਰਦੇ ਫਿਰ ਆਪਾਂ ਵੀਡੀਓ the and. ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।